ਧੀ ਦੀ ਮੌਤ ਨੇ ਕੁਲਵੰਤ ਸਿੰਘ ਬਰਾੜ ਦੀ ਬਦਲੀ ਜ਼ਿੰਦਗੀ। ਹੁਣ ਹਰ ਇੱਕ ਧੀ ਉਸ ਦੀ ਆਪਣੀ ਧੀ ਹੈ ਅਤੇ ਹਰ ਇੱਕ ਧੀ ਦੇ ਵਿਆਹ ਦੇ ਵਿੱਚ ਉਸ ਦੇ ਵੱਲੋਂ ਕੀਤੀ ਜਾਂਦੀ ਹੈ ਆਰਥਿਕ ਮਦਦ। ਤਸਵੀਰਾਂ ਪਿੰਡ ਚੱਕ ਢਾਬ ਖੁਸ਼ਹਾਲ ਜੋਈਆ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕੁਲਵੰਤ ਸਿੰਘ ਬਰਾੜ ਅਤੇ ਪਿੰਡ ਦੇ ਸਰਪੰਚ ਗੁਰਦੀਪ ਸਿੰਘ ਦੇ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕੁਲਵੰਤ ਸਿੰਘ ਬਰਾੜ ਦੀ 24 ਸਾਲਾ ਧੀ, ਜੋ ਕਿ ਭਿਆਨਕ ਬਿਮਾਰੀ ਦੇ ਚਲਦਿਆਂ 5 ਸਾਲ ਪਹਿਲਾਂ ਪਰਿਵਾਰ ਨੂੰ ਵਿਛੋੜਾ ਦੇ ਗਈ ਸੀ, ਤਾਂ ਉਸ ਦੀ ਯਾਦ ਦੇ ਵਿੱਚ ਪਰਿਵਾਰ ਅੱਜ ਵੀ ਹਰ ਲੋੜਵੰਦ ਧੀ ਦੇ ਵਿਆਹ ਦੇ ਵਿੱਚ ਕਰ ਰਿਹਾ ਹੈ ਉਸ ਦੇ ਪਰਿਵਾਰ ਦੀ ਆਰਥਿਕ ਮਦਦ। ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਜਿਨ੍ਹਾਂ ਦੇ ਵੱਲੋਂ ਬੜਾ ਹੀ ਨੇਕ ਉਪਰਾਲਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਸਭ ਤੋਂ ਇੱਕ ਬਾਪ ਦੇ ਲਈ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਇੱਕ ਬਾਪ ਦੇ ਲਈ ਜਿਹੜਾ ਸਭ ਤੋਂ ਵੱਡਾ ਫਰਜ਼ ਹੁੰਦਾ, ਉਹ ਹੁੰਦਾ ਧੀ ਦਾ ਵਿਆਹ ਕਰਨਾ। ਔਰ ਉਸ ਸਮੇਂ ਦੇ ਵਿੱਚ ਜੇਕਰ ਕੋਈ ਮਦਦ ਕਰਨ ਦੇ ਲਈ ਅੱਗੇ ਵੱਧਦਾ ਹੈ ਤਾਂ ਫਿਰ ਇਹ ਸੋਨੇ ਤੇ ਸੁਹਾਗੇ ਵਰਗਾ ਹੋ ਜਾਂਦਾ, ਕਿਉਂਕਿ ਕਈ ਵਾਰ ਧੀਆਂ ਦੇ ਵਿਆਹ ਦੇ ਲਈ ਬਾਪ ਜਿਹੜੇ ਹੁੰਦੇ ਆ ਉਹਨਾਂ ਕੋਲੇ ਸਮਰੱਥਾ ਜਿਹੜੀ ਆ ਉਹ ਉਨੀ ਨਹੀਂ ਹੁੰਦੀ। ਇਹੋ ਜਿਹੇ ਦੇ ਵਿੱਚ ਜੇਕਰ ਕੋਈ ਮਦਦ ਕਰ ਦਿੰਦਾ ਹੈ ਤਾਂ ਫਿਰ ਬਹੁਤ ਵਧੀਆ ਹੋ ਜਾਂਦਾ। ਔਰ ਜਿਹੜੇ ਪਰਿਵਾਰ ਨਾਲ ਅੱਜ ਤੁਹਾਨੂੰ, ਜਿਹੜੇ ਸ਼ਖਸ ਦੇ ਨਾਲ ਤੁਹਾਨੂੰ ਦੋਨਾਂ ਨਾਲ ਮਿਲਾਉਣ ਜਾ ਰਹੇ ਆ, ਉਹਨਾਂ ਦੇ ਬਾਰੇ ਵੀ ਜਾਣਾਂਗੇ, ਜੋ ਕਿ ਬੀਤੇ ਲੰਬੇ ਸਮੇਂ ਤੋਂ ਹਰ ਇੱਕ ਧੀ ਦੇ ਵਿਆਹ ਦੇ ਵਿੱਚ ਸਹਿਯੋਗ ਕਰਦੇ ਆ ਔਰ ਅੱਜ ਤੱਕ ਕਦੇ ਸਾਹਮਣੇ ਨਹੀਂ ਆਏ। ਔਰ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜੇਕਰ ਤੁਸੀਂ ਇਹ ਨੇਕ ਉਪਰਾਲਾ ਕਰਦੇ ਹੋ ਤਾਂ ਫਿਰ ਇਸ ਨੂੰ ਸਾਹਮਣੇ ਵੀ ਲਿਆਉਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਵੇਖ ਕੇ ਕੁਝ ਹੋਰ ਲੋਕ ਵੀ ਜੇ ਇਹੋ ਜਿਹਾ ਉਪਰਾਲਾ ਕਰਨ ਲੱਗ ਪੈਣ ਤਾਂ ਸਾਡੇ ਸਮਾਜ ਦੇ ਵਿੱਚ ਧੀਆਂ ਦੇ ਵਿਆਹ ਕਰਨੇ ਸੌਖੇ ਹੋ ਜਾਣਗੇ। ਤਾਂ ਮਿਲਾਨੇ ਆ ਤੁਹਾਨੂੰ ਅੱਜ ਦੇ ਸਾਡੇ ਗੈਸਟ ਜਿਹੜੇ ਹੈਗੇ ਆ ਉਹਨਾਂ ਦੇ ਨਾਲ। ਕੁਲਵੰਤ ਸਿੰਘ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ। ਜੀ ਕੁਲਵੰਤ ਸਿੰਘ ਜੀ, ਕਦੋਂ ਤੋਂ ਤੁਸੀਂ ਇਹ ਉਪਰਾਲਾ ਜਿਹੜਾ ਹੈਗਾ ਇਹ ਕਰਦੇ ਆ ਰਹੇ ਹੋ ਔਰ ਇਸ ਦੇ ਪਿੱਛੇ ਵਜ੍ਹਾ ਕੀ ਬਣੀ, ਯਾਨੀ ਕਿ ਸ਼ੁਰੂਆਤ ਇਸ ਦੀ ਕਿੱਦਾਂ ਹੋਈ?
ਸ਼ੁਰੂਆਤ ਇਸ ਤਰ੍ਹਾਂ ਹੋਈ ਜੀ, ਮੇਰੀ 25 ਸਾਲ ਦੀ ਗੁੜੀਆ ਸੀਗੀ ਜੀ।
ਜੀ।
ਉਸ ਨੂੰ ਲੀਵਰ ਦੇ ਵਿੱਚ ਕੈਂਸਰ ਹੋਣ ਦੇ ਨਾਲ ਉਹਦੀ ਡੈਥ ਹੋ ਗਈ ਸੀਗੀ ਜੀ।
ਜੀ।
ਅਤੇ ਉਸ ਤੋਂ ਬਾਅਦ ਜਦੋਂ ਡੈਥ ਤੋਂ ਬਾਅਦ ਉਹਨੂੰ 5 ਸਾਲ ਹੋ ਗਏ ਡੈਥ ਹੋਈ ਨੂੰ, ਅਤੇ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਅਰਦਾਸ ਕੀਤੀ ਸੀ ਵੀ ਉਹਦੀ ਯਾਦ ਦੇ ਵਿੱਚ ਅਸੀਂ ਹਰੇਕ ਗਰੀਬ ਦੀ ਕੁੜੀ ਦੇ ਵਿਆਹ ਦੇ ਉੱਤੇ 11,000 ਰੁਪਈਆ ਦਿਆ ਕਰਾਂਗੇ ਜੀ। ਅਤੇ ਜਿਹੜਾ ਅਸੀਂ 5 ਸਾਲ ਹੋ ਗਏ ਦੇਈ ਜਾਂਦੇ ਨੂੰ, ਅਤੇ ਕੁੱਲ ਮਿਲਾ ਕੇ ਅਸੀਂ ਇਹ ਤੋਂ ਪਹਿਲਾਂ 20 ਕੁੜੀਆਂ ਨੂੰ, 18 ਤੋਂ 20 ਕੁੜੀਆਂ ਨੂੰ ਅਸੀਂ ਦੇ ਚੁੱਕੇ ਹਾਂ। ਅਤੇ ਹੁਣ ਇਸ ਕੁੜੀ 'ਤੇ ਸ਼ਾਦੀ ਹੋਈ ਤਾਂ ਜੀ ਇੱਥੇ ਅੱਜ ਮੈਂ 11,000 ਰੁਪਈਆ ਦੇ ਕੇ ਚੱਲਿਆ ਜੀ।
ਕਿੰਨੇ ਬੱਚੇ ਹੈ ਜੀ ਤੁਹਾਡੇ?
ਮੇਰੇ ਦੋ ਬੱਚੇ ਆ ਜੀ, ਇੱਕ ਗੁੜੀਆ ਇੱਥੇ ਵਿਆਹੀ ਵੀ ਆ ਜੀ, ਇੱਕ ਬੱਚਾ ਮੇਰਾ ਆਸਟ੍ਰੇਲੀਆ ਦੇ ਵਿੱਚ PR ਆ ਜੀ, ਅੰਮ੍ਰਿਤਪਾਲ ਸਿੰਘ ਬਰਾੜ।
ਅੱਛਾ, ਆਸਟ੍ਰੇਲੀਆ 'ਚ ਪਿਆ। ਤੇ ਤੁਸੀਂ ਮਤਲਬ ਕਿ ਆਪਦੀ ਬੱਚੀ ਦੀ ਯਾਦ ਵਿੱਚ ਦਿੰਦੇ ਹੋ?
ਆਸਟ੍ਰੇਲੀਆ 'ਚ PR ਆ ਜੀ। ਹਾਂਜੀ, ਬੱਚੀ ਦੀ ਯਾਦ ਦੇ ਵਿੱਚ 11,000 ਰੁਪਈਆ ਦਿੰਦੇ ਆ ਜੀ।
ਕੀ ਨਾਂ ਸੀ ਤੁਹਾਡੀ ਬੱਚੀ ਦਾ?
ਜਸਪ੍ਰੀਤ ਕੌਰ ਸੀਗਾ ਜੀ, ਜਸਪ੍ਰੀਤ ਕੌਰ ਸੀਗਾ ਜੀ।
ਤੇ ਇਹ ਵੀ ਸੁਣਿਆ ਵੀ ਉਹ ਵੀ ਬਾਹਰ ਜਾਣ ਦੀ ਤਿਆਰੀ ਕਰ ਰਹੀ ਸੀ, ਪੜ੍ਹਾਈ ਕਰ ਲਈ ਸੀ।
ਹਾਂ, ਬਾਹਰ ਹਾਂ, ਪੜ੍ਹਾਈ ਬਹੁਤ ਕਰ ਲਈ ਸੀਗੀ ਜੀ ਅਤੇ ਬਾਹਰ ਜਾਣਾ ਸੀਗਾ ਜੀ ਅਤੇ ਬਸ ਕੁਦਰਤ ਮਹਾਰਾਜ ਨੂੰ ਜਿਵੇਂ ਚੰਗਾ ਲੱਗਦਾ ਜੀ।
ਕੀ ਹੋਇਆ ਕੀ ਸੀ ਬੱਚੀ ਨੂੰ?
ਉਹਨੂੰ ਉਹਦੇ ਲੀਵਰ ਦੇ ਵਿੱਚ ਕੈਂਸਰ ਹੋ ਗਿਆ ਸੀਗਾ ਜੀ।
ਲੀਵਰ 'ਚ ਕੈਂਸਰ।
ਲੀਵਰ 'ਚ ਕੈਂਸਰ ਹੋ ਗਿਆ ਜੀ। ਬਹੁਤ ਦਵਾਈ ਦਵਾਈ ਵੀ 5-6 ਲੱਖ ਰੁਪਈਆ ਉਹਦੇ ਉੱਤੇ ਵੀ ਲਾਇਆ ਸੀਗਾ ਜੀ ਅਤੇ ਉਹ ਬੱਚੀ ਦੀ ਜਾਨ ਨਹੀਂ ਬਚੀ ਜੀ ਅਤੇ ਡੈੱਥ ਹੋ ਗਈ। ਉਸ ਤੋਂ ਬਾਅਦ ਅਸੀਂ ਫਿਰ ਇਹ ਉਪਰਾਲਾ ਸ਼ੁਰੂ ਕੀਤਾ ਵੀ ਉਹਦੇ 'ਤੇ ਵੀ ਤਾਂ ਕੋਈ 20 ਲੱਖ ਰੁਪਈਆ 25 ਲਾਉਣਾ ਹੀ ਸੀਗਾ ਜੀ ਅਤੇ ਹੋਵੇ ਨਾ ਤਾਂ ਉਹਦੀ ਯਾਦ ਦੇ ਵਿੱਚ ਆਪਾਂ ਗਰੀਬਾਂ ਦੀ ਕੁੜੀਆਂ ਦੇ ਵਿਆਹ ਦੇ ਉੱਤੇ ਆਪਾਂ 11,000 ਰੁਪਈਆ ਲਾਇਆ ਕਰੀਏ। ਉਹ ਅਸੀਂ ਹਰ ਸਾਲ ਜੀ, ਅਸੀਂ ਹਰ ਸਾਲ ਕੀ ਜਦੋਂ ਵੀ ਕੋਈ ਆ ਜਾਂਦਾ ਵਿਆਹ ਤਾਂ ਅਸੀਂ ਦਿੰਦੇ ਹਾਂ ਜੀ। ਹਾਂਜੀ।
ਅੱਛਾ ਬਾਈ, ਕੰਮ ਕਾਰ ਕੀ ਕਰਦੇ ਆ ਤੁਸੀਂ?
ਕੰਮ ਬਾਕੀ ਤਾਂ ਜੀ ਜ਼ਿਮੀਂਦਾਰਾ ਹੀ ਕਰਦੇ ਹਾਂ ਜੀ।
ਜ਼ਿਮੀਂਦਾਰ।
ਜ਼ਿਮੀਂਦਾਰ ਸ਼ੋ ਉਹ ਤਾਂ ਛੋਟੇ ਜਿਹੇ ਜ਼ਿਮੀਂਦਾਰੀ ਆ ਜੀ, 11-12 ਕਿੱਲੇ ਪੈਲੀ ਆ ਅਤੇ ਦੋ ਭਰਾ ਆ ਅਸੀਂ ਜੀ।
ਹਾਂਜੀ। ਅੱਛਾ,
ਅਤੇ ਉਹ ਤਾਂ ਦੂਜਾ ਵੱਖਰਾ ਜੀ ਮੇਰੇ ਨਾਲੋਂ ਅਤੇ ਪਰ ਮੇਰਾ ਬੱਚਾ ਬਾਹਰ ਆ, ਉਹ ਚੰਗੀ ਮਦਦ ਕਰਦਾ ਜੀ, ਗਰੀਬਾਂ ਦੇ ਹਮਦਰਦ ਆ ਜੀ। ਉਹ ਕੋਈ ਵੀ ਕਿਸੇ ਗਰੀਬ ਨੂੰ ਹੀਮ ਕੀਮ ਹੋਵੇ ਤਾਂ ਵੀ ਪੈਸੇ ਭੇਜ ਦਿੰਦਾ ਜੀ।
ਠੀਕ ਹੈ, ਆਸਟ੍ਰੇਲੀਆ 'ਚ। ਉੱਥੇ ਕੀ ਕੰਮ ਕਰਦਾ ਜੀ?
ਆਸਟ੍ਰੇਲੀਆ 'ਚ PR ਆ ਜੀ। ਉੱਥੇ ਵੀ ਆਪਦੀ ਗੱਡੀ ਚਲਾਉਂਦਾ ਜੀ, ਆਪਦੀ ਗੱਡੀ ਪਾਈ ਵੀ ਆ ਉੱਥੇ।
ਅੱਛਾ, ਗੱਡੀ ਪਈ ਹੈ।
ਹਾਂ, ਗੱਡੀ ਪਾਈ ਵੀ ਹੈ ਹਾਂਜੀ।
ਤਾਂ ਬੜਾ ਨੇਕ ਉਪਰਾਲਾ ਕੀਤਾ ਜਾ ਰਿਹਾ। ਹੁਣ ਤੁਹਾਨੂੰ ਸਰਪੰਚ ਸਾਹਿਬ ਨਾਲ ਮਿਲਾਨੇ ਆ। ਸਰਪੰਚ ਸਾਹਿਬ ਦੇ ਵੱਲੋਂ ਵੀ ਜਿਹੜਾ ਹੈਗਾ ਇਸ ਨੇਕ ਉਪਰਾਲੇ ਦੇ ਵਿੱਚ ਸਹਿਯੋਗ ਕੀਤਾ ਜਾ ਰਿਹਾ। ਇਹਨਾਂ ਨੇ ਦੱਸ ਦਈਏ ਕਿ ਕੁਲਵੰਤ ਸਿੰਘ ਜੀ ਆਮ ਦੂਜਾ ਕੀ ਹੈ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਨੇ ਔਰ ਦੂਜੇ ਪਾਸੇ ਸਰਪੰਚ ਸਾਹਿਬ ਨੇ ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ।
ਅਕਾਲੀ
ਲੇਕਿਨ ਇਹਨਾਂ ਦੇ ਵੱਲੋਂ ਜਿਹੜਾ ਕੀ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਉਪਰਾਲੇ ਕੀਤੇ ਜਾ ਰਹੇ ਆ, ਤਾਂ ਇਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ ਜੀ। ਸਵਾਗਤ ਹੈ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਵਾਅਦਾ ਕੀਤਾ ਸੀ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਵੱਲੋਂ।
ਹਾਂਜੀ, ਅਸੀਂ ਜਦੋਂ ਇਲੈਕਸ਼ਨ 'ਚ ਖੜ੍ਹੇ ਹੋਏ ਸੀ, ਪਿੰਡ ਵਾਲਿਆਂ ਨੇ ਸਾਨੂੰ ਬਹੁਤ ਸਪੋਰਟ ਕੀਤੀ। ਅਸੀਂ ਉਦੋਂ ਪਿੰਡ ਵਾਲਿਆਂ ਨਾਲ ਵਾਅਦਾ ਕੀਤਾ ਵੀ ਕਿਸੇ ਵੀ ਗਰੀਬ ਦੀ ਕੁੜੀ ਦਾ ਪਿੰਡ 'ਚ ਵਿਆਹ ਹੋਊਗਾ, ਅਸੀਂ ਉਹਨੂੰ 5100 ਰੁਪਈਆ ਹਰ ਗਰੀਬ ਧੀ ਨੂੰ ਦੇਵਾਂਗੇ। ਅਸੀਂ ਇਹ ਨਹੀਂ ਸੋਚਿਆ ਸਾਨੂੰ ਕਿਸੇ ਨੇ ਵੋਟਾਂ ਪਾਈਆਂ ਜਾਂ ਨਹੀਂ, ਅਸੀਂ ਪਿੰਡ ਦੀ ਹਰ ਧੀ ਨੂੰ 5100 ਰੁਪਈਆ ਦੇਵਾਂਗੇ ਜੀ। ਇਹ ਸਾਡਾ ਵਾਅਦਾ ਸੀ। ਇਸ ਵਾਅਦੇ ਨੂੰ ਅਸੀਂ ਪੂਰਾ ਕਰਦੇ ਹੋਏ ਅੱਜ ਇਸ ਬੱਚੀ ਦਾ ਵਿਆਹ ਸੀ, ਇਹਦੇ 'ਤੇ ਅਸੀਂ 5100 ਰੁਪਏ ਸ਼ਗਨ ਦੇ ਕੇ ਚੱਲੇ।
ਅੱਜ ਤੋਂ ਸ਼ੁਰੂਆਤ ਕਰਨ ਲੱਗੇ ਆ ਜੀ।
ਅੱਛਾ, ਸਰਪੰਚ ਸਾਹਿਬ ਨੇ ਅੱਜ ਤੋਂ ਸ਼ੁਰੂਆਤ ਕੀਤੀ।
ਹਾਂਜੀ।
ਅੱਜ ਤੋਂ ਸ਼ੁਰੂਆਤ ਕਰ।
ਅੱਛਾ ਸਰਪੰਚ ਸਾਹਿਬ, ਮਤਲਬ ਕਿ ਇਹ ਅਗਾਂਹ ਵੀ ਚੱਲਦਾ ਰਹੂਗਾ?
ਹਾਂਜੀ ਹਾਂਜੀ।
ਕਿੰਨੇ ਚਿਰ ਲਈ ਇਹ ਤੁਸੀਂ ਜਿਹੜਾ ਉਪਰਾਲਾ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਆਪਦੀ ਜਿੰਨਾ ਚਿਰ ਵੀ ਮੰਨ ਕੇ ਸਾਡੇ ਕੋਲੇ ਅਹੁਦਾ ਬਖਸ਼ਿਆ ਰਹੂਗਾ, ਅਸੀਂ ਉਦੋਂ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਉਸ ਤੋਂ ਬਾਅਦ ਵੀ ਅਸੀਂ ਇਹ ਜਾਰੀ ਰੱਖੀਏ।
ਜੀ? ਤੇ ਸਰਪੰਚ ਸਾਹਿਬ, ਮਤਲਬ ਕਿ ਕਦੋਂ ਜਿੱਤੇ ਹੋ ਤੁਸੀਂ ਇਲੈਕਸ਼ਨ ਔਰ ਕਿੰਨੀਆਂ ਵੋਟਾਂ ਦੇ ਨਾਲ ਜਿੱਤ ਹੋਈ ਹੈ ਤੁਹਾਡੀ? ਔਰ ਇਹ ਵਾਅਦਾ ਤੁਸੀਂ ਕੀਤਾ ਸੀ ਜਿਹੜਾ ਵਿਆਹ ਤੇ ਸ਼ਗਨ ਸਕੀਮ ਆਪਾਂ ਇਹਨੂੰ ਕਹਿ ਸਕਦੇ ਹਾਂ, ਇਸ ਤੋਂ ਇਲਾਵਾ ਵਾਅਦੇ ਕੀਤੇ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਮੇਨ ਸਾਡਾ ਇਹੋ ਹੀ ਵਾਅਦਾ ਸੀ। ਇੱਕ ਅਸੀਂ ਵਾਅਦਾ ਕਲੋਨੀ ਵਾਲਿਆਂ ਨਾਲ ਕੀਤਾ ਸੀ। ਲੋਕਾਂ ਨੇ ਇੱਥੇ ਬੜਾ ਮੰਨ ਲਓ ਭੜਕਾਇਆ ਗਿਆ ਸੀ ਵੀ ਜਦੋਂ ਇਹ ਸਰਪੰਚ ਬਣ ਗਏ ਤਾਂ ਇਹ ਕਲੋਨੀਆਂ ਨੂੰ ਉਠਾ ਦੇਣਗੇ। ਅਸੀਂ ਅੱਜ ਵੀ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਅਸੀਂ ਕਿਸੇ ਕਲੋਨੀ ਨੂੰ ਉਠਾਵਾਂਗੇ ਨਹੀਂ, ਇਸ ਕਲੋਨੀ ਦਾ ਸੁਧਾਰ ਕਰਾਂਗੇ।
ਪੰਚਾਇਤੀ ਜ਼ਮੀਨ ਚ ਕਲੋਨੀ?
ਹਾਂਜੀ, ਇਹ ਪੰਚਾਇਤੀ ਜ਼ਮੀਨ ਤੇ, ਲੇਕਿਨ ਹਜੇ ਤੱਕ ਇਹਨਾਂ ਨੂੰ ਕਲੋਨੀ ਕੱਟ ਕੇ ਦਿੱਤੀ ਨਹੀਂ ਗਈ ਹੋਈ। ਇਹ ਮਰਜ਼ੀ ਨਾਲ ਹੀ ਕਿਸੇ ਨੇ 2 ਮਰਲੇ, ਕਿਸੇ ਨੇ 10 ਮਰਲੇ, ਕਿਸੇ ਨੇ ਕਨਾਲ ਰੋਕਿਆ ਹੋਇਆ। ਅਸੀਂ ਇਹਨਾਂ ਨੂੰ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਕਲੋਨੀ ਨੂੰ ਕੱਟ ਕੇ ਜਿੰਨਾ ਸਾਡਾ ਸੰਯੋਗ ਹੈ ਅਸੀਂ ਕੱਟ ਕੇ ਲੋਕਾਂ ਦੇ ਨਾਮ ਕਰਾ ਕੇ ਦੇਵਾਂਗੇ ਜ਼ਮੀਨ। ਇਹ ਸਾਡਾ ਵਾਅਦਾ ਇਹਨਾਂ ਨਾਲ।
ਤਾਂ ਬਿਲਕੁਲ ਤੁਹਾਨੂੰ ਮਿਲਾਇਆ ਹੈ ਨੇਕ ਸ਼ਖਸੀਅਤਾਂ ਜਿਹੜੀਆਂ ਕਿ ਉਪਰਾਲਾ ਕਰ ਰਹੀਆਂ ਔਰ ਇਹ ਇੱਕ ਨੇਕ ਉਪਰਾਲਾ ਹੈਗਾ। ਤਾਂ ਇਹ ਵੀਡੀਓ ਜਿਹੜੀ ਹੈ ਇਹ ਬਣਾਉਣ ਦਾ, ਤੁਹਾਡੇ ਤਾਈਂ ਲਿਆਉਣ ਦਾ ਮਕਸਦ ਇਹ ਹੈਗਾ ਕਿ ਜੇਕਰ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਸਰਪੰਚ ਔਰ ਬਰਾੜ ਸਾਹਿਬ ਵਰਗੇ ਸ਼ਖਸ ਹੋਣ ਤਾਂ ਸੁਧਾਰ ਹੋ ਸਕਦਾ ਹੈ। ਗਰੀਬ ਜਿਹੜਾ ਜ਼ਰੂਰਤਮੰਦ ਸ਼ਖਸ ਹੈਗਾ, ਧੀ ਦੇ ਵਿਆਹ ਦੇ ਵਿੱਚ ਉਹ ਹਰੇਕ ਦੀ ਮਦਦ ਹੋ ਸਕਦੀ ਹੈ, ਕਿਉਂਕਿ ਜਦੋਂ ਧੀ ਦਾ ਵਿਆਹ ਹੁੰਦਾ ਉਦੋਂ ਪੈਸੇ ਜਿਹੜੇ ਹੈਗੇ ਆ, ਖਾਸ ਕਰਕੇ ਧੀਆਂ ਦੇ ਵਿਆਹ ਤੇ ਉਹ ਥੋੜ੍ਹੇ ਹੁੰਦੇ ਆ, ਭਾਵੇਂ ਕਿਸੇ ਕੋਲੇ ਬਾਹਲੇ ਹੋਣ ਉਹਦੇ ਕੋਲੇ ਵੀ ਥੋੜ੍ਹੇ ਹੋ ਜਾਂਦੇ ਆ। ਤਾਂ ਇਹੋ ਜਿਹੇ ਉਪਰਾਲੇ ਜਿਹੜੇ ਹੈਗੇ ਆ ਇਹ ਕਰਨੇ ਬਣਦੇ ਆ। ਬਰਾੜ ਸਾਹਿਬ ਬੀਤੇ 5 ਸਾਲ ਤੋਂ ਇਹ ਕਰ ਰਹੇ ਆ ਔਰ ਸਰਪੰਚ ਸਾਹਿਬ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਉਹਨਾਂ ਨੇ ਪੂਰਾ ਕੀਤਾ ਔਰ ਅੱਜ ਤੋਂ ਉਹਨਾਂ ਦੇ ਵੱਲੋਂ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਔਰ ਅਸੀਂ ਚਾਹਾਂਗੇ ਕਿ ਹੋਰਨਾਂ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਉਪਰਾਲੇ ਜਿਹੜੇ ਹੈਗੇ ਆ ਉਹ ਲੋਕ ਕਰਨ, ਅੱਗੇ ਆਉਣ, ਤਾਂ ਜੋ ਕਿ ਸਾਡੇ ਸਮਾਜ ਦੇ ਵਿੱਚ ਇੱਕ ਮਿਸਾਲ ਜਿਹੜੀ ਹੈ ਕਾਇਮ ਕੀਤੀ ਜਾਵੇ। ਔਰ ਇਸੇ ਤਰ੍ਹਾਂ ਹੀ ਇਸੇ ਲੜੀ ਦੇ ਤਹਿਤ ਦੁਬਾਰੇ ਫੇਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਂਗੇ। ਤਦ ਤੱਕ ਲਈ ਧੰਨਵਾਦ।